ਕੀ ਕਾਨੂੰਨ ਦਾ ਜ਼ਗਵੇਲਾ ਤੇ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਣੇ ਕਾਰਨ ਕਾਰਵਾਈ ਨਾ ਕਰ ਰਹੀ ਪੁਲਿਸ ਪਰਬੰਧ ਨਰਬਾ ਨਰਬਾ ਅਸ਼ਈ ਇਹ ਤਕਰੀਬਨ 16 ਤਰੀਕ ਦੇ ਦਰਮਿਆਨੀ ਰਾਤ ਪਿੰਡ ਕਟਿਆਲਾ 16 ਫਰਵਰੀ ਕਟਿਆਲਾ ਪਤੀ ਤਲਵੰਡੀ ਰਾਮਾ ਤੋਂ ਮੋਟਰਾਂ ਚੋਰੀ ਹੋਏ ਸੀਗੀਆਂ ਪਤਨ ਚਾਰ ਲਗਭਗ ਉਹਦੇ ਇਹ ਕਾਰਵਾਈ ਕਰਦੇ ਕਿਸਾਨਾਂ ਨੇ ਪੈਰਵਾਹੀ ਕਰਕੇ ਉਹ ਚੋਰ ਜੋ ਸੀਗੇ ਪੁਲਿਸ ਨੂੰ ਫੜਾਏ ਸੀਗੇ ਉਹ ਇਹਨਾਂ ਨੇ ਉਹ ਬੰਦੇ 6 ਸੀਗੇ ਘੱਟੋ ਘੱਟ ਜਿਹੜੇ ਮੋਟਰਾਂ 'ਤੇ ਲਾਉਣ ਵਾਲੇ ਇੱਕ ਦੋ ਬੰਦੇ ਮੋਟਰਸਾਈਕਲ 'ਤੇ ਸੀਗੇ ਚਾਰ ਬੰਦੇ ਗੱਡੀ 'ਤੇ ਸੀਗੇ ਉਹ ਇਨਕੁਆਰੀ ਕਰਕੇ ਆਪਾਂ ਚੋਰ ਫੜੇ ਆ ਫੜਾਏ ਆ ਪੁਲਿਸ ਨੂੰ ਜੁਰਮ ਰਾਦੇ ਦੇ ਨਾਲ ਸੰਬੰਧਿਤ ਸੀਗੇ ਉਹ ਫੜੇ ਤੇ ਪੁਲਿਸ ਨੇ ਕੀ ਕੀਤਾ ਵਾ ਜੀ ਉਹ ਇੱਕ ਬੰਦੇ ਤੇ ਨਾਂ ਮੰਗੜ ਤਕਾਣੀ ਬਣਾ ਕੇ ਨਾਕਾ ਲਾਇਆ ਸੀ ਫੜ ਲਏ ਆ ਇੱਕ ਬੰਦੇ ਤੇ ਮੋਟਰ ਪਾਈ ਇੱਕਰ ਕਵਰ ਕੀਤੀ ਆ ਬਾਕੀ ਜਿਹੜੇ 5 ਬੰਦੇ ਆ ਉਹ ਪੁਲਿਸ ਕੋਲ ਗਰਾਊਂਡ ਕਲੀਅਰ ਨਹੀਂ ਕਰਦੀ ਵੀ ਉਹ 10 ਨੀਰੀ ਟਾਲ ਮਟੋਲ ਦੀ ਨੀਤੀ ਅਪਣਾ ਰਹੀ ਆ ਉਹਦੇ ਤੇ ਬੰਦੇ ਚਾਹੀਏ ਆ ਜਿੱਥੇ ਬੈਠੇ ਆ ਉਹ ਇਹ ਕੱਲੀਆਂ ਇੱਕ ਕਠਿਆਲੇ ਦੀਆਂ ਪੰਜ ਮੋਟਰ ਤਿੰਨ ਮੋਟਰਾਂ ਨਹੀਂ ਗੀਆਂ ਲੱਤੀਆਂ ਇਹ ਸਾਡੇ ਇਲਾਕੇ ਦੇ ਵਿੱਚੋਂ ਤਕਰੀਬਨ ਘੱਟੋ-ਘੱਟ 40-50 ਮੋਟਰਾਂ ਜੋ ਸ਼ਾਹਪੁਰ ਜਾਜਨ ਏਰੀਆ ਜੋ ਵੀ ਸਾਡਾ ਇਹ ਬੈਲਟ ਪੈਂਦੀ ਡੇਰਾਵਾਪਾ ਨਾਨਕਦੀ ਇੱਥੇ ਚੋਰੀਆਂ ਦੀ ਬੜੀ ਵੱਡੀ ਪਰਹਾ ਰਿਆ ਤੇ ਪੁਲਿਸ ਪ੍ਰਸ਼ਾਸਨ ਕੰਮ ਕਰਨ ਦੀ ਨੀਂਦ ਸੁੱਤਾ ਵਾ ਇਹ ਪੁਲਿਸ ਪ੍ਰਸ਼ਾਸਨ ਨੂੰ ਜਗਾਉਣ ਦੀ ਖਾਤਰ ਅਸੀਂ ਅੱਜ ਇੱਥੇ ਮਲੇਵਾਲ ਚੌਂਕੀ ਦਾ ਘਰਾਓ ਹੀ ਲਾ ਲੋ ਘਰਾਓ ਕੀਤਾ ਵਾ ਸਾਡੀ ਮੰਗ ਆ ਕਿ ਜਿਹੜੇ ਬਾਕੀ ਬੰਦੇ ਨੇ 5-6 ਜਾਂ ਜਿਹੜਾ ਵੀ ਇਹ ਗਰੋਵ ਆ ਪੂਰਾ ਵੱਡਾ ਪਤਾ ਨਹੀਂ ਕਿ ਕਿੱਡਾ ਵੱਡਾ ਚੈਨਲ ਆ 6 ਬੰਦੇ ਦੀ ਤੁਸੀਂ ਆਪਾਂ ਕਿਹਾ ਵੀ 6 ਬੰਦੇ ਤਾਂ ਸਾਡੇ ਹੈਗੇ ਆ ਕਿ ਜਿਨ੍ਹਾਂ ਲਈਆਂ ਕੰਪਲੀਟ ਮੋਟਰਾਂ ਪੂਰੀਆਂ ਲਾਈਆਂ ਵਾਂ ਉਹ ਬਾਕੀ ਜਿਹੜੇ ਸਾਰੀ ਇਹਨਾਂ ਦੀ ਚੈਨ ਆ ਜਿਹੜੇ ਜਿਹੜੇ ਕੁਆਰੀਏ ਨੇ ਖਰੀਦੀਆਂ ਜਾਂ ਜਿਨੂੰ ਇੱਕ ਮੋਟਰਾਂ ਵੇਚੀਆਂ ਉਹਦੇ ਦੇ ਵੀ ਪੁਲਿਸ ਨਾਲ ਉਹ ਬੰਦੇ ਨੂੰ ਵਿੱਚ ਨਾਮਜ਼ਦ ਕਰਕੇ ਪੂਰੀ ਦੀ ਪੂਰੀ ਕਾਰਵਾਈ ਉਹ ਬੰਦੇ ਤੇ ਵੀ ਹੋਣੀ ਚਾਹੀਦੀ ਆ ਤੇ ਜਿਹੜੀਆਂ ਸਾਡੀਆਂ ਮੋਟਰਾਂ ਲੱਤੀਆਂ ਨੇ ਇਹ ਮੋਟਰਾਂ ਸਾਨੂੰ ਪੁਲਿਸ ਪ੍ਰਸ਼ਾਸਨ ਕਿਸਾਨ ਨੂੰ ਇਹ ਵਾਪਸ ਦਵਾਏ ਜੀ ਪੁਲਿਸ ਨੂੰ ਦਰਖਾਹ ਦੇ ਦਿੱਤੀ ਪੁਲਿਸ ਨੂੰ ਅਲਟੀਮੇਟ ਅੱਜ ਤੋਂ 4 ਦਿਨ ਪਹਿਲਾਂ ਲਿਖਤੀ ਵੀ ਦੇ ਗਏ ਆ ਵੀ ਜੇ ਰੋਸ ਪ੍ਰਦਰਸ਼ਨ ਕਰਾਂਗੇ ਜੀ ਵੱਡੇ ਪੱਧਰ ਤੇ ਧਰਨਾ ਲਾਵਾਂਗੇ 25 ਤਰੀਕ ਨੂੰ ਮਿਲੇ ਸੀਗੇ ਆਪਾਂ ਸਚੂ ਨੂੰ ਇਹ ਲੱਗਦਾ ਵੀ ਪੁਲਿਸ ਉਹ ਹੱਕਦਾ ਵਾ ਪੁਲਸੇ ਕਰਨੀ ਨਹੀਂ ਚਾਹੁੰਦੀ ਇਹ ਉਹਨਾਂ ਦੇ ਕਾਰਵਾਈ ਜੋ ਇਧਰ ਢਿੱਲਾ ਰਵਾਈਆ ਲਾ ਲੋ ਜਾਂ ਕੋਈ ਇਹਨਾਂ ਨੇ ਕੋਈ ਜਾਂ ਕੋਈ ਆਪਾਂ ਕਹਿ ਰਹੇ ਨੇ ਪੀਰਿਸ਼ੋਤ ਲੈ ਕੇ ਬਹਿ ਗਏ ਜਾਂ ਕੋਈ ਗੱਲਬਾਤ ਕੁਛ ਨਾ ਕੁਛ ਤੇ ਹੈ ਹੀ ਹੈ ਮਿਲੀ ਭੁਗਤ ਉਹ ਆਖਦੀ ਚੋਰਾਂ ਦੇ ਨਾਲ ਅਗਲੀ ਨਾ ਤੇ ਦਰਾਨੇ ਤੇ ਇਧਰ ਤੋਂ ਸੰਗੋਸ਼ਨ ਨੂੰ ਤਿੱਖਾ ਕਰਾਂਗੇ ਜਿੰਨਾ ਚਿਰ ਕਿਸਾਨ ਦਾ ਚੋਰੀ ਹੋਇਆ ਮਾਲ ਵਾਪਸ ਨਹੀਂ ਮਿਲਦਾ ਜਾ ਜਿੰਨਾ ਚਿਰ ਚੋਰਾਂ ਤੇ ਕਾਰਵਾਈ ਨਹੀਂ ਹੁੰਦੀ ਜਾਂ ਜਿਨ੍ਹਾਂ ਨੇ ਖਰੀਦੀਆਂ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ ਆਪਣਾ ਸੰਘਰਸ਼ ਜਾਰੀ ਰਹੇਗਾ 16 ਤਰੀਕ ਨੂੰ 16 ਫਰਵਰੀ ਨੂੰ ਕਿਸਾਨਾਂ ਦੀਆਂ ਜਿਹੜੀਆਂ ਚੋਰਾ ਨੇ ਮੋਟਰਾਂ ਖੋਲੀਆਂ ਤਿੰਨ ਚਾਰ ਉਹਦੇ ਸਬੰਧ ਵਿੱਚ ਉਹ ਮਤਲਬ ਟਰੇਸ ਵੀ ਹੋਏ ਆ ਕਿ ਛੇ ਮੁਲਜ਼ਮ ਨੇ ਉਹਨਾਂ ਦੇ ਵਿੱਚੋਂ ਇੱਕ ਨੂੰ ਫੜਿਆ ਹੋਇਆ ਇੱਕ ਨੂੰ ਫੜ ਕੇ ਮੀਡੀਆ ਦੇ ਸਾਹਮਣੇ ਪੁਲਿਸ ਕਹਿੰਦੀ ਆ ਕਿ ਅਸੀਂ ਫਲਾਣੇ ਥਾਂ ਨਾਕਾ ਲਾਇਆ ਸੀ ਉੱਥੋਂ ਅਸੀਂ ਇਹ ਮਤਲਬ ਚੋਰ ਫੜੇ ਆ ਇਹ ਸਾਰੀ ਗੱਲ ਜਿਹੜੀ ਆ ਮਤਲਬ ਗਲਤ ਆ ਇਹ ਮਤਲਬ ਪੁਲਿਸ ਨੇ ਮਤਲਬ ਲਗਾਤਾਰ ਹੀ ਐ ਕਰ ਰਹੀ ਹੈ ਮਤਲਬ ਸਾਡੇ ਜਿਹੜੇ ਨੌਜਵਾਨ ਬੱਚੇ ਜਿਹੜੇ ਨਸ਼ਿਆਂ ਦੇ ਵਿੱਚ ਵੀ ਆ ਉਹਨਾਂ ਦੇ ਕੋਲੋਂ ਜੇ ਕੋਈ ਕੁੜੀ ਫੜੀ ਜਾਂਦੀ ਆ ਉਹਨਾਂ ਨੂੰ ਘਰੋਂ ਚੁੱਕ ਕੇ ਤੇ ਉਹਨਾਂ ਦਾ ਕੇਸ ਜਿਹੜਾ ਹੋਰ ਕਿਤੇ ਬਣਾਇਆ ਜਾਂਦਾ ਜਿਹੜਾ ਕਿ ਉਹ ਠੀਕ ਨਹੀਂ ਹੈਗਾ ਅਸਲ 'ਚ ਲੋੜ ਆ ਵੱਡੇ ਮਤਲਬ ਜਿਹੜੇ ਆਗੂ ਆ ਇਹਨਾਂ ਦੇ ਪਿੱਛੇ ਕੰਮ ਕਰ ਰਹੇ ਆ ਵੀ ਉਹਨਾਂ ਨੂੰ ਫੜਨ ਦੀ ਲੋੜ ਆ ਸਾਡੀ ਮੰਗ ਆ ਕਿ ਚੋਰ ਜਿਹੜੇ ਬਾਕੀ ਆ ਕਿ ਉਹ ਕਿਉਂ ਨਹੀਂ ਫੜੇ ਜਾਂਦੇ ਪਿਛਲੇ ਸਾਲ ਦੀ ਗੱਲ ਆ ਸਾਡੀਆਂ ਦੋ ਬੱਚੀਆਂ ਫਰੇਗੜ ਸੌਦਾ ਮਤਲਬ ਸੌਦਾ ਲੈਣ ਗਈਆਂ ਸੀ ਉਹਨਾਂ ਦੀ ਸ਼ਰੇਆਮ ਬਾਜ਼ਾਰ ਦੇ ਵਿੱਚੋਂ ਚੈਨੀ ਖੋ ਕੇ ਲੈ ਗਏ ਅਜੇ ਤੱਕ ਉਹ ਚੋਰ ਨਹੀਂ ਫੜੇ ਗਏ ਆ ਬਟਾਲਾ ਰੋਡ ਤੇ ਮਤਲਬ ਖੋਖਰ ਪਿੰਡ ਆ ਮਤਲਬ ਰੋਜ ਹੀ ਤਾਰਾਂ ਜਿਹੜੀਆਂ ਵੱਢ ਕੇ ਉਹ ਮਤਲਬ ਲੈ ਜਾਂਦੇ ਆ ਮੋਟਰਾਂ ਵਾਲੀਆਂ ਕਿਸਾਨ ਹੁੰਦੇ ਫਿਰਦੇ ਆ ਕੋਈ ਸੁਣਵਾਈ ਨਹੀਂ ਹੋ ਰਹੀ ਇਸ ਕਰਕੇ ਸਾਡੀ ਮੰਗ ਆ ਕਿ ਜਿਹੜੇ ਚੋਰ ਆ ਉਹ ਫੜੇ ਜਾਣ ਪੁਲਿਸ ਪ੍ਰਸ਼ਾਸਨ ਕੋ ਹਰ ਇੱਕ ਜਿਹੜਾ ਜੰਤਰ ਹੈਗਾ ਵਾ ਜੇ ਚੋਰ ਕੋਈ ਗੱਲ ਵੀ ਕਰਦਾ ਤਾ ਉਹ ਇਹਨਾਂ ਨੂੰ ਪਤਾ ਲੱਗਦਾ ਵੀ ਇਹ ਕਿੱਥੋਂ ਬੋਲਦਾ ਆ ਅਸੀਂ ਜਦੋਂ ਕਿਤੇ ਧਰਨਾ ਲਾਉਣਾ ਹੋਵੇ ਉਹਦਾ ਮਤਲਬ ਕੋਈ ਵੀ ਗੱਲ ਕਰਨੀ ਹੋਵੇ ਤਾਂ ਪੁਲਿਸ ਦਾ ਉਸੇ ਵੇਲੇ ਸਾਨੂੰ ਫੋਨ ਆ ਜਾਂਦਾ ਵੀ ਪ੍ਰਧਾਨ ਜੀ ਤੁਸੀਂ ਕਿੱਥੇ ਜਾ ਰਹੇ ਹੋ ਤੇ ਕਦੋਂ ਜਾ ਰਹੇ ਹੋ ਮਤਲਬ ਇਹ ਸਾਰਾ ਇਹਨਾਂ ਕੋਲ ਸਿਸਟਮ ਹੈਗਾ ਜਾਣ ਬੁੱਝ ਕੇ ਜਿਹੜੇ ਲੋਕੀ ਲੁੱਟੇ ਜਾ ਰਹੇ ਆ ਛੋਟੇ ਤੇ ਜਿਹੜੇ ਲੁੱਟਣ ਵਾਲੇ ਆ ਉਹ ਵੀ ਅਸਲ ਦੇ ਵਿੱਚ ਇੱਥੋਂ ਦੀਆਂ ਹਾਕਮ ਸਰਕਾਰਾਂ ਦੀ ਹੀ ਦੇਣ ਆ ਇੱਥੋਂ ਤੱਕ ਕਿ ਕਤਲ ਵੀ ਕਰਵਾ ਦਿੰਦੇ ਆ ਕਤਲ ਵੀ ਕਰ ਦਿੰਦੇ ਆ ਇਸ ਕਰਕੇ ਮਤਲਬ ਅਸੀਂ ਮੰਗ ਕਰਦੇ ਆ ਇੱਥੋਂ ਦੇ ਜ਼ਿਲ੍ਹਾ ਜਿਹੜਾ ਮੁਖੀ ਹੈ ਸਾਡਾ ਐਸਐਸਪੀ ਪਟਾਲਾ ਉਹਦੇ ਕੋਲ ਮੰਗ ਕਰਦੇ ਆ ਕਿ ਇਸ ਇਲਾਕੇ ਦੇ ਵਿੱਚ ਜਿਹੜਾ ਸ਼ਾਂਤੀ ਬਣਾਈ ਰੱਖੀ ਬਣਾਉਣੀ ਚਾਹੀਦੀ ਆ ਜਿਹੜੇ ਅਸਲ ਦੋਸ਼ੀ ਆ ਉਹਨਾਂ ਨੂੰ ਫੜ ਕੇ ਜਿਹੜਾ ਉਹ ਜੇਲ੍ਹ ਚ ਦੇਣਾ ਚਾਹੀਦਾ ਤੇ ਕਿਸਾਨਾਂ ਦਾ ਜਿਹੜਾ ਸਮਾਨ ਜਿਹੜਾ ਚੋਰੀ ਕੀਤਾ ਉਹ ਉਹਨਾਂ ਨੂੰ 돌ਣਾ ਚਾਹੀਦਾ ਕਦਮਾ ਦਰਚ ਹੋਇਆ ਸੀ ਜੀ 14 ਨੰਬਰ ਗੁਜਰਿਆ ਦੀਨ ਗੁਜਰ ਤੇ ਜੀ ਉਹਨੂੰ ਸੈਂਟਰੋ ਕਾਰ ਤੇ ਅਹੀਂ ਮੋਟਰਾਂ ਫੜੀਆਂ ਸੀ ਚੋਰੀ ਇਹ ਉਹਦੇ ਵਿੱਚ ਇਹ ਕਹਿਣਾ ਚਾਹੁੰਦੇ ਨੇ ਕਿ ਉਹਦੇ ਵਿੱਚ 6-7 ਬੰਦੇ ਸੀ ਤੇ ਜੋ ਅੱਜ ਇਹਨਾਂ ਨੂੰ ਅਸੀਂ ਅਸ਼ਵਾਜ ਦਵਾਇਆ ਕਿ ਉਹਨਾਂ ਦੇ ਫਰਦਕਸ਼ਾਪ ਤੇ ਅਸੀਂ ਦੋ ਬੰਦੇ ਨਾਮਜ਼ਦ ਕੀਤੇ ਆ ਬਾਕੀ ਜਲਦ ਉਹਨਾਂ ਦਾਰ ਕਰਕੇ ਉਹਨਾਂ ਨੂੰ ਪੇਸ਼ ਕਰਕੇ ਇਹ ਸੋਲਵ ਕੀਤਾ ਜਾਊਗਾ ਕਿ ਤਾਂ ਇਹਨਾਂ ਕੋਲ ਕੀ ਮਾਲ ਸੀ ਚੋਰੀ ਦਾ ਕਿੱਥੋਂ ਕਿੱਥੋਂ ਕੀਤਾ ਇਹਨਾਂ ਨੇ ਤੇ ਇਹਨਾਂ ਦੇ ਨਾਲ ਹੋਰ ਪਾਉਗੇ ਪਾੜੀਏ ਤਾਂ ਇਹਦਾ ਵੀ ਕੁਆੜੀਏ ਤਾਂ ਰੇੜੀ ਵਾਲਾ ਆ ਉਹ ਫੇਰੀ ਵਾਲਾ ਉਹਦਾ ਕੋਈ ਸਾਨੂੰ ਐਡਰੈਸ ਨਹੀਂ ਐ ਠੋਸ ਮਿਲ ਰਿਹਾ ਉਤਾਹ ਕਰਕੇ ਦੇਰੀ ਹੋ ਰਹੀ ਹੈ ਜਲਦ ਗ੍ਰਿਫਤਾਰ ਕਰੋ ਇਹ ਕਬ ਬੰਦੇ ਹਿ ਤਾਰਕਾ ਪੇਸ਼ ਕਰਦੇ